ਮੋਗਾ ਦੇ ਪਿੰਡ ਬੁੱਟਰ ਦੇ ਵਿੱਚ ਅਜਿਹਾ ਭਿਆਨਕ ਐਕਸੀਡੈਂਟ ਹੋਇਆ ਜਿਸ ਦੀਆਂ ਰੌਂਗਟੇ ਖੜੇ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ। ਭਿਆਨਕ ਤਸਵੀਰਾਂ ਦੇਖ ਲੋਕਾਂ ਦੀਆਂ ਵੀ ਚੀਕਾਂ ਨਿਕਲ ਗਈਆਂ। ਕਾਰ ਦਾ ਕਚੁੰਬਰ ਨਿਕਲ ਗਿਆ। ਦੋ ਸਕੇ ਭਰਾ ਆਪਣੀਆਂ ਪਤਨੀਆਂ ਸਮੇਤ ਜਾ ਰਹੇ ਸੀ। ਇੱਕ ਭਰਾ ਦਾ ਤਾਂ ਨਵਾਂ ਹੀ ਵਿਆਹ ਹੋਇਆ ਸੀ ਤਾਂ ਪੱਥਰਾਂ ਨਾਲ ਭਰਿਆ ਟਿੱਪਰ ਕਾਰ ਤੇ ਪਲਟ ਗਿਆ, ਜਿਸ ਦੌਰਾਨ ਚਾਰਾਂ ਦੀ ਮੌਤ ਹੋ ਗਈ ਅਤੇ ਇਸ ਕਾਰ ਦੇ ਵਿੱਚ ਇੱਕ ਛੋਟੀ ਜਿਹੀ ਮਾਸੂਮ ਬੱਚੀ ਵੀ ਮੌਜੂਦ ਸੀ ਜੋ ਕਿ ਬਾਲ-ਬਾਲ ਬਚ ਗਈ।
ਸਰ, ਮੇਰਾ ਨਾਮ ਜਸਵਿੰਦਰ ਸਿੰਘ ਆ, ਇੱਕ ਸੌ ਅੱਠ ਐਂਬੂਲੈਂਸ ਦਾ ਸਟਾਫ ਆ ਜੀ।
ਅਸੀਂ ਮੋਗੇ ਤੁਸੀਂ ਸਰਕਾਰੀ ਹਸਪਤਾਲ ਕੁਝ ਲੈ ਕੇ ਆਏ ਹੋ ਮਰੀਜ਼ਾਂ ਨੂੰ ਜੀ, ਕੀ ਮਾਮਲਾ ਕੀ ਹੈ?
ਹਾਂਜੀ ਸਰ, ਇਹ ਮਾਮਲਾ ਸੀਗਾ ਜੀ, ਇਹ ਆਪਣੇ ਅ, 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 ਗੰਗਾ ਨਗਰ ਤੋਂ ਆਏ ਸੀਗੇ ਜੀ ਇਹ ਮੈਰਿਜ ਦੇ ਉੱਤੇ ਦੌਧਰ, ਤੇ ਚਾਰ ਚਾਰ ਫੈਮਿਲੀ ਮੈਂਬਰ ਸੀ, ਇੱਕ ਬੱਚਾ ਸੀਗਾ ਜੀ ਇਹਨਾਂ ਦੇ ਨਾਲ।
ਤੇ ਕਾਹਤੇ ਸੀ ਇਹ?
ਇਹ ਆਈ ਟਵੰਟੀ ਗੱਡੀ ਤੇ ਸੀ, ਇਹ ਦੱਸਿਆ ਸਾਨੂੰ।
ਤੇ ਹਾਦਸਾ ਕਿਵੇਂ ਵਾਪਰਿਆ ਜੀ?
ਇਹ ਹਾਦਸਾ ਜੀ ਮੇਨ ਹਾਈਵੇ ਤੇ ਕ੍ਰੋਸਿੰਗ ਹੈ ਜਦੋਂ ਪਤਾ ਉਧਰ ਨੂੰ ਜਾਈਦਾ, ਤੇ ਉੱਥੇ ਟਿੱਪਰ ਆ ਰਿਹਾ ਸੀਗਾ, ਲੋਡ ਸੀਗਾ, ਉਹ ਪੱਥਰ ਦੇ ਨਾਲ ਭਰਿਆ ਹੋਇਆ ਸੀਗਾ, ਉਹਦੇ ਅੱਗੇ ਗੱਡੀ ਆ ਗਈ ਜਦੋਂ ਕ੍ਰੋਸਿੰਗ ਕਰਦੇ ਸੀਗੇ, ਤੇ ਉਹ ਟਿੱਪਰ ਉੱਪਰ ਪਲਟ ਗਿਆ ਜੀ।
ਤੇ ਕਿੰਨ- ਕਿੰਨੇ ਜ਼ਖਮੀ ਕਿੰਨੇ ਹੈ ਜੀ?
ਇਹ ਚਾਰ ਇਹ ਚਾਰ ਜਣੇ, ਪੰਜ ਜਣੇ ਸੀਗੇ ਜੀ, ਇੱਕ ਬੱਚਾ ਬਚ ਗਿਆ ਜੀ, ਚਾਰ ਪੇਸ਼ੈਂਟ ਇੱਥੇ ਪਹੁੰਚ ਗਏ ਜੀ ਸਿਵਲ ਦੇ ਵਿੱਚ, ਤੇ ਜਿਹੜੇ ਜਿਹੜੇ ਉਹਨਾਂ ਨੂੰ ਇੱਥੇ ਡੈੱਡ ਕਰਾਰ ਦੇ ਦਿੱਤਾ ਗਿਆ ਜੀ।
ਚਾਰਾਂ ਦੀ?
ਹਾਂਜੀ ਹਾਂਜੀ ਹਾਂਜੀ, ਇਹ ਰਾਜਸਥਾਨ ਦੇ ਰਹਿਣ ਵਾਲੇ ਜੀ।
ਇਹ ਰਾਜਸਥਾਨ ਦੇ ਰਹਿਣ ਵਾਲੇ ਸਾਰੇ? ਤੇ।
ਇਹ ਜੀ ਇਹ ਟਿੱਪਰ ਆਉਂਦਾ ਸੀ ਮੋਗੇ ਵਾਲੇ ਵੱਲੋਂ, ਪੱਥਰ ਦਾ ਭਰਿਆ ਹੋਇਆ, ਪੱਥਰ ਦਾ ਭਰਿਆ ਹੋਇਆ ਟਿੱਪਰ ਆਉਂਦਾ ਸੀ ਮੂਹਰਲੇ, ਇਹਦੇ ਨਾਲ ਹੀ ਇਹਦੇ ਪਿਛਲੇ ਪਾਸੇ ਗੱਡੀ ਆਉਂਦੀ ਸੀਗੀ। ਉਹਨਾਂ ਨੇ ਗੱਡੀ ਓਵਰਟੇਕ ਕਰਕੇ ਉਹ ਜਮਾਂ ਮੂਹਰ ਦੀ ਮੋੜਤੀ ਐ ਖੱਬੇ ਪਾਸੇ ਨੂੰ, ਰੋਡ ਸੀਗਾ ਤੇ ਉਹਨਾਂ ਨੇ ਮੂਹਰ ਦੀ ਮੋੜਤੀ, ਪਿੱਛੋਂ ਥੋੜ੍ਹਾ ਜਿਹਾ ਵੇਟ ਕਰ ਲੈਂਦੇ ਤਾਂ ਟਰੱਕ ਲੰਘ ਜਾਂਦੇ, ਬਾਅਦ ਚ ਮੋੜ ਲੈਂਦੇ ਠੀਕ ਰਹਿੰਦੇ, ਪਰ ਮੂਹਰ ਦੀ ਮੋੜਤੀ, ਉਹ ਅਨਕੰਟਰੋਲ ਹੋ ਗਿਆ ਟਰੱਕ ਉਹਨਾਂ ਤੋਂ। ਜਦੋਂ ਇੱਕਦਮ ਮੂਹਰੇ ਆ ਗਏ ਉਦੋਂ ਫਿਰ ਸੰਭਲਿਆ ਨਹੀਂ ਟਰੱਕ, ਬ੍ਰੇਕਾਂ ਬਹੁਤ ਮਾਰੀਆਂ ਟਰੱਕ ਵਾਲੇ ਨੇ ਤੇ ਫਿਰ ਉਹਦੇ ਉੱਤੇ ਆ ਕੇ ਡਿੱਗ ਪਈ ਗੱਡੀ। ਇਹ ਚਾਰ ਜਾਣੇ ਸੀਗੇ ਜੀ।
ਕਿੰਨੇ ਜਣੇ ਸੀ ਗੱਡੀ ਦੇ? ਅ, ਕੱਢੇ ਆ ਤੁਸੀਂ?
ਹਾਂਜੀ, ਕੱਢੇ ਜੀ।
ਕੌਣ ਕੌਣ ਸੀ, ਪਤਾ ਲੱਗਾ ਕਿੱਥੋਂ ਆਏ ਸੀ?
ਇਹ ਜੀ ਆਏ ਸੀਗੇ ਹਨੂਮਾਨਗੜ੍ਹ ਤੋਂ ਦੱਸਦੇ ਆ ਜੀ, ਉੱਥੋਂ ਆਏ ਸੀਗੇ, ਦੋਧਰ ਚੱਲੇ ਸੀਗੇ ਜੀ।
ਟਰੱਕ ਪਲਟ ਗਿਆ ਸੀ ਕਾਰ ਦੇ ਉੱਪਰ?
ਹਾਂਜੀ, ਟਰੱਕ ਉੱਤੇ ਪਲਟ ਗਿਆ ਜੀ। ਬਹੁਤ ਟਾਈਮ ਲਾਇਆ, ਅੱਧਾ ਘੰਟਾ ਤਾਂ ਅਸੀਂ ਲਾਇਆ ਪੂਰਾ, ਅਸੀਂ ਤਾਂ ਹੱਥਾਂ ਨਾਲ ਪੱਥਰ ਲਾਇਆ ਸਾਰਾ ਟਰੱਕ ਤੋਂ।
ਹੁਣ ਹਾਲਤ ਕਿੱਦਾਂ ਉਹਨਾਂ ਦੀ ਜੀ?
ਹਾਲਤ ਹੀ ਉਹ ਮੈਨੂੰ ਲੱਗਦਾ ਜਿਹੜੇ ਲੈ ਗਏ ਐਂਬੂਲੈਂਸ ਦੀ ਮੁਸ਼ਕਲ ਆਈ ਉਹਨਾਂ ਦਾ ਤਾਂ, ਉੱਥੇ ਜਾ ਕੇ ਪਤਾ ਲੱਗੂਗਾ, ਇੱਥੋਂ ਤੱਕ ਮੈਨੂੰ ਲੱਗਦਾ ਖਤਮ ਸੀਗੀ। ਕੁੜੀ ਇੱਕ ਨਿੱਕੀ ਜਿਹੀ ਬਚੀ ਆ ਜੀ, ਉਹ ਤਾਂ ਇੱਕ ਪਾਸੇ ਦੀ ਕੱਢ ਲਈ ਸੀ ਅਸੀਂ, ਮੋਗਰੇ ਵਈ ਦੀ ਫੜ ਕੇ ਆਏ, ਪੱਥਰ ਉੱਤਰ ਪਾਸੇ ਕਰਕੇ ਰੋਈ ਜਾਂਦੀ ਸੀ, ਵਿੱਚੋਂ ਖਿੱਚ ਲਈ ਸੀ ਬਾਹਰ।
ਗੱਡੀ ਕਿਹੜੀ ਸੀ ਇਹ?
ਗੱਡੀ ਮੇਰੇ ਹਿਸਾਬ ਨਾਲ ਆਈ ਟਵੰਟੀ ਆ ਜੀ।
ਉੱਥੇ ਹੀ ਮੌਕੇ ਤੇ ਪਹੁੰਚੇ ਐਮਐਲਏ ਮਨਜੀਤ ਸਿੰਘ ਬਿਲਾਸਪੁਰ ਨੇ ਕਿਹਾ ਕਿ ਬਹੁਤ ਹੀ ਦਰਦਨਾਕ ਹਾਦਸਾ ਵਾਪਰਿਆ। ਦੂਜੇ ਪਾਸੇ ਡੀਐਸਪੀ ਦਾ ਕਹਿਣਾ ਕਿ ਮੌਕੇ ਤੇ ਪਹੁੰਚਿਆ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਹੁਣ ਤੱਕ ਦੀ ਜਾਣਕਾਰੀ ਇਹ ਹੈ ਜੀ, ਇੱਕ ਹਨੂਮਾਨਗੜ੍ਹ ਰਾਜਸਥਾਨ ਤੋਂ ਅ, ਛੋਟੀ ਗੱਡੀ, ਅ, ਮੈਂ ਸੌਰੀ ਆਈ ਟਵੰਟੀ, ਇਹ ਤੇ ਚਾਰ ਅ, ਅ, ਆ ਰਹੇ ਸੀ, ਅ, ਦੋ ਲੇਡੀਜ਼ ਔਰ ਦੋ ਜੈਂਟਸ। ਔਰ ਮੈਨੂੰ ਇਹ ਵੀ ਪਤਾ ਲੱਗਾ ਕਿ ਹਾਲੇ ਇੱਕ ਤਾਂ ਜੋੜੇ ਦਾ ਹੁਣੇ ਹੁਣੇ ਵਿਆਹ ਹੋਇਆ ਸੀਗਾ ਤੇ ਹਨੂਮਾਨਗੜ੍ਹ ਤੋਂ ਇੱਥੇ ਨਾਲ ਹੀ ਪਿੰਡ ਦੌਧਰਾ, ਦੌਧਰਾ ਪਿੰਡ, ਉਹ ਲੜਕੀ ਦੌਧਰਾ ਪਿੰਡ ਦੀ ਸੀ। ਉੱਥੇ ਉਹਨਾਂ ਨੇ ਅ, ਉਹਨਾਂ ਦੇ ਲੜਕੀ ਦੇ ਘਰ ਅ, ਵਿਆਹ ਦਾ ਪ੍ਰੋਗਰਾਮ ਸੀ, ਅੱਜ ਜਾਗੋ ਸੀ, ਉਹ ਅੱਜ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਣ ਆਏ ਸੀ। ਪਰ ਅਫਸੋਸ ਬੜੀ ਮਾੜੀ ਘਟਨਾ ਵਾਪਰੀ ਆ ਕਿ ਇਹਨਾਂ ਉੱਪਰ ਟਿੱਪਰ ਜਿਹੜਾ ਕਿ ਬੱਟਿਆਂ ਦਾ ਭਰਿਆ ਹੋਇਆ ਸੀ, ਪੂਰੀ ਦੀ ਪੂਰੀ ਟ- ਕਾਰ ਦੇ ਉੱਪਰ ਆਈ ਟਵੰਟੀ ਦੇ ਉੱਪਰ ਡਿੱਗ ਪਿਆ, ਜਿਹਦੇ ਨਾਲ ਪੂਰੇ ਉਹ ਸਾਰੀ ਫਿੱਸ ਗਈ। ਤੇ ਸਾਡੇ ਪ੍ਰਸ਼ਾਸਨ ਨੇ ਅ, ਡਿਪਟੀ ਸਾਹਿਬ ਸਰਦਾਰ ਮਨਜੀਤ ਸਿੰਘ ਜੀ ਢੇਸੀ ਮੌਕੇ ਤੇ ਹਾਜ਼ਰ ਹੋਏ। ਇਹਨਾਂ ਨੇ ਆ ਕੇ ਸਾਰਾ ਅ, ਪ੍ਰਬੰਧ ਕੀਤਾ, ਲੋਕਾਂ ਨੂੰ ਸੂਚਿਤ ਕੀਤਾ।
ਕਿੰਨੀਆਂ ਮੌਤਾਂ ਸਰ ਦੱਸ ਰਹੇ ਜੀ?
ਚਾਰ ਮੌਤਾਂ ਹੋ ਚੁੱਕੀਆਂ ਨੇ ਤੇ ਇੱਕ ਬੱਚੀ ਹੈ ਜਿਹੜੀ ਉਹ ਬਚ ਗਈ ਆ, ਪੰਜ ਕੁ ਸਾਲ ਦੀ ਬੱਚੀ ਦੱਸਿਆ ਜਾ ਰਿਹਾ, ਉਹ ਬਚ ਗਈ ਆ। ਬਾਕੀ ਗੱਡੀ ਦੇ ਵਿੱਚ ਜਿਹੜੇ ਚਾਰੇ ਸੀ ਅ, ਸਵਾਰ, ਚਾਰਾਂ ਦੀ ਮੌਤ ਹੋ ਗਈ। ਇਹ ਲੜਕੀ ਜਿਹੜੀ ਬੱਚੀ ਹੈ ਇਹ ਵੀ ਗੱਡੀ ਦੇ ਵਿੱਚ ਸੀ, ਪਰ ਪਤਾ ਨਹੀਂ ਕਿਸ ਤਰ੍ਹਾਂ ਇਹ ਗੱਡੀ ਦੇ ਵਿੱਚੋਂ ਬਾਹਰ ਵੜ ਕੇ ਡਿੱਗ ਪਈ, ਜਿਹਦਾ ਕਰਕੇ ਲੜਕੀ ਦਾ ਬਚਾਅ ਹੋ ਗਿਆ ਤੇ ਬਾਕੀ ਚਾਰਾਂ ਦੀ ਮੌਤ ਹੋ ਗਈ। ਔਰ ਉਹਨਾਂ ਵਿੱਚੋਂ ਇੱਕ ਤਾਂ ਬਿਲਕੁਲ ਨਵਾਂ ਵਿਆਹਿਆ ਜੋੜਾ ਸੀ। ਸੋ ਬੜਾ ਦਰਦਨਾਕ ਹਾਦਸਾ ਹੋਇਆ, ਬੜਾ ਅਫਸੋਸ ਆ, ਬੜਾ ਦੁੱਖ ਆ।
ਬੁੱਟਰ ਕਲਾਂ ਪਿੰਡ ਦੇ ਬਾਹਰ-ਬਾਹਰ ਜਿਹੜਾ ਮੇਨ ਹਾਈਵੇ ਜਾਂਦਾ, ਉੱਥੇ ਇੱਕ ਚਰਸਤਾ ਬਣਦਾ ਤੇ ਉੱਥੇ ਇੱਕ ਮੋਗਾ ਸਾਈਡ ਤੋਂ ਇੱਕ ਟਿੱਪਰ ਸੀਗਾ ਜਿਹੜਾ ਬਹੁਤ ਭਾਰੀ ਬੱਟਿਆਂ ਦਾ, ਪੱਥਰਾਂ ਦਾ ਭਰਿਆ ਹੋਇਆ ਸੀ। ਉਹ ਬੜੀ ਤੇਜ਼ ਰਫ਼ਤਾਰੀ ਨਾਲ ਬਰਨਾਲਾ ਸਾਈਡ ਨੂੰ ਜਾ ਰਿਹਾ ਸੀ ਤੇ ਸਾਹਮਣੇ ਪਿੰਡ ਸਾਈਡ ਤੋਂ ਇੱਕ ਆਈ ਟਵੰਟੀ ਕਾਰ ਜਦੋਂ ਚੌਂਕ ਦੇ ਵਿੱਚ ਆਈ ਤਾਂ ਜਿਹੜਾ ਟਿੱਪਰ ਆ, ਇੱਕਦਮ ਟਿੱਪਰ ਉਹ ਕਾਰ ਦੇ ਉੱਤੇ ਪਲਟ ਗਿਆ, ਜਿਹਦੇ ਕਰਕੇ ਸਾਰੇ ਬੱਟੇ ਡਿੱਗ, ਜਿਹੜੇ ਭਾਰੀ ਪੱਥਰ ਉਹ ਵੀ ਕਾਰ ਦੇ ਉੱਪਰ ਡਿੱਗ ਪਵੇ ਪਏ ਤੇ ਕਾਰ ਨੂੰ ਜਿਹੜਾ ਟਿੱਪਰ ਦੀ ਬਾਡੀ ਨੇ ਕਾਰ ਨੂੰ ਬੁਰੀ ਤਰ੍ਹਾਂ ਨਾਲ ਕਵਰ ਕਰ ਲਿਆ। ਤੇ ਮੈਂ ਨੇੜੇ ਹੀ ਸੀਗਾ ਤੇ ਜਦ ਨੂੰ ਸਾਡੀ ਪੁਲਿਸ ਪਾਰਟੀ ਐਸਐਚਓ ਪ੍ਰਤਾਪ ਸਿੰਘ ਤੇ ਹੋਰ ਸਾਰੀ ਪੁਲਿਸ ਪਾਰਟੀ ਆ ਗਈ ਤੇ ਅਸੀਂ ਮੌਕੇ ਤੇ ਮੌਕੇ ਤੇ ਦੋ ਹਾਈਡਰਾ ਮਸ਼ੀਨਾਂ ਤੇ ਐਂਬੂਲੈਂਸਾਂ ਮੰਗਾਈਆਂ ਤੇ ਫਿਰ ਆਮ ਪਬਲਿਕ ਨੇ ਬਹੁਤ ਸਹਿਯੋਗ ਦਿੱਤਾ ਤੇ ਪਬਲਿਕ ਦੇ ਸਹਿਯੋਗ ਦੇ ਨਾਲ ਅਸੀਂ ਬੜੀ ਜੱਦੋ-ਜਹਿਦ, ਤਕਰੀਬਨ ਪੌਣੇ ਘੰਟੇ ਦੀ ਜੱਦੋ-ਜਹਿਦ ਤੋਂ ਬਾਅਦ ਉਹ ਕਾਰ ਦੇ ਵਿੱਚੋਂ ਇੱਕ ਨਾਮ ਨਾਮ ਵਿਆਹੁਤਾ ਜੋੜਾ ਸੀ ਤੇ ਇੱਕ ਹੋਰ ਆਦਮੀ ਤੇ ਔਰਤ ਸੀ, ਉਹਨਾਂ ਨੂੰ ਬਾਹਰ ਕੱਢ ਕੇ ਐਂਬੂਲੈਂਸ ਵਿੱਚ ਪਾ ਕੇ ਅਸੀਂ ਮੁੱਢਲੀ ਸਹਾਇਤਾ ਲਈ ਮੋਗੇ ਭੇਜਿਆ।
ਕਿੰਨੀ ਕੈਜੁਅਲਟੀ ਹੈ ਸਰ, ਕਿੰਨੀਆਂ ਮੌਤਾਂ? ਸਰ, ਉਹਨਾਂ ਦੀ ਹਾਲਤ ਕਿੱਦਾਂ ਜਿਹੜੇ ਕਾਰ ਸਵਾਰ?
ਜਿਹੜੀ ਹਾਲਤ ਸੀਗੀ ਉਹ ਬਹੁਤ ਹੀ ਕ੍ਰਿਟੀਕਲ ਹਾਲਤ ਸੀ। ਮੈਂ ਇਹ ਭਿਆਨਕ ਜਿਹੜਾ ਐਕਸੀਡੈਂਟ ਦਾ ਮੰਜ਼ਰ ਪਹਿਲੀ ਵਾਰੀ ਦੇਖਿਆ ਜਦੋਂ ਇੰਨੀ ਬੁਰੀ ਤਰ੍ਹਾਂ ਨਾਲ ਜਿਹੜੀ ਕਾਰ ਉਹਨੇ ਪੱਥਰਾਂ ਨੇ ਤੇ ਇਹਨੇ ਕਵਰ ਕੀਤੀ ਹੋਈ ਸੀ ਟਿੱਪਰ ਨੇ, ਤੇ ਉਹਨਾਂ ਦੇ ਵਿੱਚੋਂ ਹਾਲਤ ਇਹ ਸੀ ਬਈ ਸਾਰਿਆਂ ਦੀ ਹਾਲਤ ਬਹੁਤ ਕ੍ਰਿਟੀਕਲ ਸੀਗੀ ਬਈ ਤਕਰੀਬਨ ਤਿੰਨ ਬੰਦੇ ਤਾਂ ਉਹ ਡੈਡ ਹੀ ਜਾਪਦੇ ਸੀਗੇ ਤੇ ਬਾਕੀ ਪ੍ਰਮਾਤਮਾ ਮਿਹਰ ਕਰੇ ਤੇ ਉਹ ਸਹੀ ਸਲਾਮਤ ਰਹੇ ਹੋ ਜਾਣ।
ਸਰ, ਕਿੱਥੋਂ ਆ ਰਹੇ ਸੀ, ਪਤਾ ਲੱਗਿਆ ਵੀ ਕਿੱਥੋਂ ਆਏ, ਕਿੱਥੇ ਜਾ ਰਹੇ?
ਇਹ ਇਹ ਜਿਹੜਾ ਪਰਿਵਾਰ ਆ, ਇਹ ਜਿਹੜੀ ਨਵ ਵਿਆਹੁਤਾ ਲੜਕੀ ਆ, ਇਹਦਾ ਪਤਾ ਲੱਗਿਆ ਵੀ ਤਕਰੀਬਨ ਪੰਦਰਾਂ ਵੀਹ ਦਿਨ ਪਹਿਲਾਂ ਹੀ ਵਿਆਹ ਹੋਇਆ ਸੀ। ਇਹ ਪਰਿਵਾਰ ਹਨੂਮਾਨਗੜ੍ਹ ਰਾਜਸਥਾਨ ਤੋਂ ਦੌਧਰ ਪਿੰਡ ਸਾਈਡ ਨੂੰ ਜਾ ਰਹੇ ਸੀ।
ਦੇਖਿਆ ਜਾਵੇ ਤਾਂ ਆਏ ਦਿਨ ਸੜਕ ਹਾਦਸੇ ਵੱਧਦੇ ਹੀ ਜਾ ਰਹੇ ਨੇ। ਸੋ ਲੋੜ ਆ ਹੁਣ ਲੋਕਾਂ ਨੂੰ ਇੱਥੇ ਵਾਹਨ ਹੌਲੀ ਚਲਾਉਣ ਦੀ ਅਤੇ ਧਿਆਨ ਨਾਲ ਚਲਾਉਣ ਦੀ, ਕਿਉਂਕਿ ਇਸ ਦੇ ਨਾਲ ਹੋਰ ਲੋਕਾਂ ਦੀ ਜ਼ਿੰਦਗੀ ਤਬਾਹ ਹੋ ਜਾਂਦੀ ਹੈ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।